ਅਹ ਹਾਂਜੀ ਵੀਰ ਜੀ, ਜੋ ਬਾਬਾ ਰਾਮ ਥੰਮਣ ਜੀ ਦੀ ਯਾਦ ਦੇ ਵਿੱਚ ਤੇਰਾਂ ਤਰੀਕ ਨੂੰ ਵਿਸਾਖੀ ਵਾਲੇ ਦਿਨ ਜਿਹੜਾ ਪਿੰਡ ਫੁੱਲੂ ਖੇੜਾ ਅਰਨੀ ਵਾਲਾ ਵਜੀਰਾ ਵਿਖੇ ਜਿਹੜਾ ਸ- ਪ੍ਰੋਗਰਾਮ ਜਾਂ ਮੇਲਾ ਕਰਵਾਇਆ ਜਾ ਰਿਹਾ, ਉਹਦੇ ਵਿੱਚ ਤੁਹਾਡਾ ਕੀ ਸਹਿਯੋਗ ਰਹੂਗਾ ਜੀ?
ਸਭ ਤੋਂ ਪਹਿਲਾਂ ਤਾਂ ਧੰਨ ਧੰਨ ਬਾਬਾ ਰਾਮ ਥੰਮਣ ਦੀ ਸਦਾ ਹੀ ਜੈ। ਔਰ ਜਿਹੜਾ ਇਹ ਵਿਸਾਖੀ ਦਾ ਮੇਲਾ ਆ ਰਿਹਾ, ਉਸ ਦੀ ਯਾਦ ਦੇ ਵਿੱਚ ਅਸੀਂ ਇੱਕ ਨਵਾਂ ਭਜਨ ਬਾਬਾ ਜੀ ਦੇ ਲਈ ਰਿਕਾਰਡ ਕਰਾਇਆ ਹੋਇਆ, ਜੋ ਪੰਜ ਤਰੀਕ ਨੂੰ ਰਿਲੀਜ਼ ਵੀ ਹੋ ਚੁੱਕਿਆ ਹੈ। ਔਰ ਬਾਬਾ ਜੀ ਦੇ ਸਹਿਯੋਗ ਨਾਲ, ਧੰਨ ਧੰਨ ਬਾਬਾ ਰਾਮ ਥੰਮਣ ਜੀ ਦੀ ਮਿਹਰ ਕਰਕੇ ਔਰ ਸਾਈਂ ਪ੍ਰਦੀਪ ਬਾਬਾ ਜੀ ਦੇ ਸਹਿਯੋਗ ਨਾਲ ਇਹ ਭਜਨ ਰਿਲੀਜ਼ ਹੋਇਆ। ਔਰ ਇਸ ਦੇ ਚੰਦ ਲਫ਼ਜ਼ ਅਸੀਂ ਤੁਹਾਨੂੰ ਸੁਣਾਵਾਂਗੇ ਵੀ, ਔਰ ਬਾਰਾਂ ਤਰੀਕ ਨੂੰ ਜੋ ਰਾਤ ਨੂੰ ਹਵਨ ਹੋਊਗਾ, ਉਸ ਦੇ ਵਿੱਚ ਵੀ ਅਸੀਂ ਹਾਜ਼ਰੀ ਲਵਾਵਾਂਗੇ, ਔਰ ਜੋ ਤੇਰਾਂ ਤਰੀਕ ਨੂੰ ਖੁੱਲ੍ਹਾ ਅਖਾੜਾ, ਉਸ ਦੇ ਵਿੱਚ ਵੀ ਅਸੀਂ ਹਾਜ਼ਰੀ ਲਵਾ ਕੇ ਸੰਗਤ ਦੇ ਰੂਬਰੂ ਕਰਾਂਗੇ।
ਤੇ ਉਸ ਅਹ, ਜਿਹੜੇ ਭਜਨ ਦੇ ਜਾਂ ਸ਼ਬਦ ਆ, ਉਸਦੇ ਕੋਈ ਦੋ ਅੰਤਰੇ ਸਾਡੇ ਨਾਲ ਦਰਸ਼ਕਾਂ ਨਾਲ ਸਾਂਝੇ ਕੀਤੇ ਜਾਣ।
ਹਾਂਜੀ।
ਅਸੀਂ ਅੱਜ ਵੀ ਡੋਲੇ ਨਾ, ਨਾ ਕੱਲ ਨੂੰ ਡੋਲਾਂਗੇ।
ਅਸੀਂ ਅੱਜ ਵੀ ਡੋਲੇ ਨਾ, ਨਾ ਕੱਲ ਨੂੰ ਡੋਲਾਂਗੇ।
ਰਾਮ ਥੰਮਣ ਦੇ ਬੱਚੇ ਆ, ਰਾਮ ਥੰਮਣ ਦੇ ਬੱਚੇ ਆ, ਅਸੀਂ ਗੱਜ ਕੇ ਬੋਲਾਂਗੇ।
ਰਾਮ ਥੰਮਣ ਦੇ ਬੱਚੇ ਆ, ਅਸੀਂ ਗੱਜ ਕੇ ਬੋਲਾਂਗੇ।
ਵਿਸ਼ਵਾਸ ਦੀ ਗੱਲ ਕਰੀਏ, ਤੇਰੇ ਤੇ ਪੱਕਾ ਏ।
ਤੇਰੀ ਦੀਦ ਮੇਰੇ ਥੰਮਣਾ ਸਾਡੇ ਲਈ ਮੱਕਾ ਏ।
ਵਿਸ਼ਵਾਸ ਦੀ ਗੱਲ ਕਰੀਏ, ਇਹਦੇ ਤੇ ਪੱਕਾ ਏ।
ਤੇਰੀ ਦੀਦ ਮੇਰੇ ਥੰਮਣਾ ਸਾਡੇ ਲਈ ਮੱਕਾ ਏ।
ਤੇਰਾ ਨਾਮ ਮੇਰੇ ਸਾਈਆਂ,
ਤੇਰਾ ਨਾਮ ਮੇਰੇ ਸਾਈਆਂ,
ਅਸੀਂ ਕਦੇ ਨਾ ਰੋਲਾਂਗੇ।
ਰਾਮ ਥੰਮਣ ਦੇ ਬੱਚੇ ਆ,
ਅਸੀਂ ਗੱਜ ਕੇ ਬੋਲਾਂਗੇ।
ਰਾਮ ਥੰਮਣ ਦੇ ਬੱਚੇ ਆ, ਅਸੀਂ ਗੱਜ ਕੇ ਬੋਲਾਂਗੇ।
ਬਹੁਤ ਹੀ ਪਿਆਰਾ ਭਜਨ ਆ ਜੀ। ਤੇ ਬਾਬਾ ਜੀ ਦੇ ਤੁਹਾਨੂੰ ਦਰਬਾਰ ਤੇ ਆਉਂਦਿਆਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ?
ਸਾਨੂੰ ਤਕਰੀਬਨ ਹੋ ਗਏ ਬਾਰਾਂ ਤੇਰਾਂ ਸਾਲ ਹੋ ਗਏ ਸਰਕਾਰ ਦੇ ਨਾਲ ਜੁੜੇ ਹਾਂ, ਬਾਬਾ ਰਾਮ ਥੰਮਣ ਜੀ ਦੇ ਦਰਬਾਰ ਤੋਂ ਆਉਂਦੇ ਨੂੰ।
ਤੇ ਬਾਬਾ ਜੀ, ਤੁਸੀਂ ਦੱਸਿਆ ਬਾਬਾ ਜੀ ਦੇ ਸਹਿਯੋਗ ਨਾਲ ਭਜਨ ਕਰਵਾਇਆ ਗਿਆ ਤੇ ਰਿਲੀਜ਼ ਵੀ ਹੋ ਗਿਆ, ਬੜਾ ਸੋਹਣਾ ਭਜਨ ਆ।
ਹਾਂਜੀ।
ਤੇ ਇਹੀ ਭਜਨ ਵਿਸਾਖੀ ਵਾਲੇ ਦਿਨ ਸੰਗਤਾਂ ਦੇ ਰੂਬਰੂ ਹੋ ਕੇ ਜਦੋਂ ਤੁਸੀਂ ਪ੍ਰੋਗਰਾਮ ਕਰੋਗੇ, ਇਹ ਭਜਨ ਪੂਰਾ ਉਸ ਦਿਨ ਸੁਣਾਇਆ ਜਾਊਗਾ?
ਹਾਂਜੀ, ਪੂਰਾ ਸੁਣਾਇਆ ਜਾਊਗਾ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਸਰੋਤੇ ਦੇਖ ਰਹੇ ਆ?
ਅਸੀਂ ਸਾਰੇ ਸਹਿਯੋਗ, ਸਾਰਿਆਂ ਜਿੰਨੇ ਵੀ ਸਰੋਤੇ ਸਾਨੂੰ ਦੇਖ ਰਹੇ ਆ, ਬਹੁਤ ਬਹੁਤ ਪਿਆਰ ਦਿੱਤਾ ਜੀ ਇਸ ਭਜਨ ਨੂੰ ਸਾਰੀ ਸੰਗਤ ਨੇ, ਔਰ ਜਿੰਨੇ ਵੀ ਦਰਬਾਰ ਦੇ ਵਿੱਚ ਸੇਵਾਦਾਰ ਆਉਂਦੇ ਨੇ ਸਾਡੇ ਪਿੰਡਾਂ ਵੱਲੋਂ, ਦੋਨੋਂ ਆਰਨੀ ਵਾਲਾ, ਵਜ਼ੀਰਾ, ਫੁੱਲੂ ਖੇੜਾ ਔਰ ਕੰਗਣ ਖੇੜਾ, ਬਹੁਤ ਪਿਆਰ ਦਿੱਤਾ। ਔਰ ਸਾਰਿਆਂ ਨੂੰ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਔਰ ਜੋ ਵੀ ਅਸੀਂ ਹੋਰ ਅੱਛਾ ਕੁਝ ਚੰਗੀਆਂ ਚੀਜ਼ਾਂ ਗਾਉਣ ਲਈ ਅਸੀਂ ਸਾਨੂੰ ਪਿਆਰ ਦਿੱਤਾ ਜਾਵੇ।
ਜੇ ਗੱਲ ਕਰੀਏ, ਜਿੱਥੇ ਗਾਇਕੀ ਦੀ ਗੱਲ ਕੀਤੀ ਜਾ ਰਹੀ ਹੈ, ਬਹੁਤ ਹੀ ਸੰਘਰਸ਼ਸ਼ੀਲ ਗਾਇਕੀ ਹੈ ਨਾ, ਤੇ ਕਿਸ ਤਰ੍ਹਾਂ ਦਾ ਤੁਸੀਂ ਦੇਖ ਰਹੇ ਹੋ ਅੱਜ ਤੁਹਾਨੂੰ ਤੁਹਾਡਾ ਭਜਨ ਰਿਕਾਰਡ ਹੋ ਗਿਆ?
ਹਾਂਜੀ। ਹਾਂਜੀ।
ਤੇ ਕਿਵੇਂ ਦੇਖਦੇ ਹੋ ਜੀ?
ਸਾਨੂੰ ਇਹ ਲੱਗ ਰਿਹਾ ਜੀ ਕਿ ਸਾਡਾ ਜਿਹੜਾ ਜ਼ਿੰਦਗੀ ਦਾ ਦੌਰ ਸੀ, ਇਹ ਹੁਣ ਸ਼ੁਰੂ ਹੋ ਰਿਹਾ ਬਾਬਾ ਰਾਮ ਥੰਮਣ ਦੀ ਕਿਰਪਾ ਦੇ ਨਾਲ। ਵੀ ਸਾਨੂੰ ਲੱਗ ਰਿਹਾ ਵੀ ਅਸੀਂ ਹੁਣ ਹਜੇ ਪੈਰ ਰੱਖਿਆ ਇਸ ਸੰਗੀਤ ਲਾਈਨ ਦੇ ਵਿੱਚ, ਮਿਹਨਤ ਬਹੁਤ ਟਾਈਮ ਦੇ ਕਰ ਰਹੇ ਹਾਂ ਔਰ ਬਾਬਾ ਜੀ ਨੇ ਸਾਡੇ ਤੇ ਕਿਰਪਾ ਕੀਤੀ ਤੇ ਅਸੀਂ ਇਸ ਭਜਨ ਦੇ ਨਾਲ ਹੀ ਸੰਗਤਾਂ ਦੇ ਰੂਬਰੂ ਹੋਏ।
ਬੇਟਾ, ਕਹਿੰਦੇ ਵੀ ਜਦੋਂ ਸੰਗੀਤ ਸੰਗੀਤ ਲਾਈਨ ਦੇ ਵਿੱਚ ਆਉਣਾ ਹੋਵੇ, ਇਸ ਦੇ ਵਿੱਚ ਆਪਣਾ ਸਤਾ ਜਿਹੜਾ ਉਸਤਾਦ ਆ, ਗੁਰੂ ਆ, ਉਹ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਤੁਹਾਡੇ ਗੁਰੂ ਦਾ ਨਾਂ ਕੀ, ਜਿਸ ਤੋਂ ਤੁਸੀਂ ਸਿੱਖਿਆ ਲੈ ਰਹੇ ਹੋ ਸੰਗੀਤ ਦੀ?
ਅਸੀਂ ਮਲੋਟ ਤੋਂ ਵਿਨੋਦ ਖੁਰਾਣਾ ਜੀ ਸਾਡੇ ਗੁਰੂ ਜੀ ਨੇ, ਉਹਨਾਂ ਕੋਲੋਂ ਅਸੀਂ ਇਹ ਤਾਲੀਮ ਲਈ, ਔਰ ਗਿੱਦੜਬਾਹਾ ਤੋਂ ਨਿਸ਼ੂ ਸ਼ਰਮਾ ਜੀ ਔਰ ਨਵਦੀਪ ਢਿੱਲੋਂ ਜੀ ਵਾਇਸ ਆਫ ਪੰਜਾਬ, ਜਿਨ੍ਹਾਂ ਦਾ ਸਾਨੂੰ ਬਹੁਤ ਪਿਆਰ ਦਿੱਤਾ ਸਾਡੇ ਗੁਰੂ ਜੀ ਨੇ।